ਸਭ ਤੋਂ ਪਹਿਲਾਂ ਜੈਕਾਰੇ ਦੀ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ। ਸਾਡੇ ਬਹੁਤ ਹੀ ਸਤਿਕਾਰਯੋਗ, ਮਾਣਯੋਗ, ਜਿਨ੍ਹਾਂ ਦੇ ਮੈਂ ਸਮਝਦਾ ਹਿੰਦੁਸਤਾਨ ਦਿਲ 'ਚ ਵਸਦਾ, ਤੇ ਅੱਜ ਜੇ ਹਿੰਦੁਸਤਾਨ ਸਭ ਤੋਂ ਅਮਨ ਸ਼ਾਂਤੀ ਦਾ ਸੰਦੇਸ਼ ਲੈ ਕੇ ਦੁਨੀਆ 'ਚ ਜਾ ਰਿਹਾ, ਤੇ ਉਹ ਜੇ ਸਾਰਾ ਦੇਸ਼ ਅੱਜ ਅਮਨ ਸ਼ਾਂਤੀ ਤਰੱਕੀ ਕਰ ਰਿਹਾ, ਤਾਂ ਮੇਰੇ ਮਾਣਯੋਗ ਅਮਿਤ ਸ਼ਾਹ ਜੀ, ਮੈਂ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡੇ ਵੱਲੋਂ, ਸਾਰਿਆਂ ਵੱਲੋਂ ਮੈਂ ਉਹਨਾਂ ਦਾ ਲੁਧਿਆਣੇ ਦੀ ਧਰਤੀ ਤੇ ਇਸ ਇਲੈਕਸ਼ਨਾਂ ਦੇ ਵਿੱਚ ਪੰਜਾਬ ਦਾ ਪਹਿਲਾ ਗੇੜਾ ਉਹਨਾਂ ਦਾ, ਤੇ ਤੁਸੀਂ ਸਾਰੇ ਉਹਨਾਂ ਦਾ ਤਾੜੀਆਂ ਮਾਰ ਕੇ welcome ਕਰੋ, ਜਿੰਨ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰੋ। ਸਾਡੇ ਬਹੁਤ ਹੀ ਸਤਿਕਾਰਯੋਗ ਪੰਜਾਬ ਦੇ ਕਿਸਾਨਾਂ ਦੇ ਸਾਰਿਆਂ ਦੇ ਲੀਡਰ ਸ੍ਰੀ ਸੁਨੀਲ ਜਾਖੜ ਜੀ, ਮੰਚ ਤੇ ਬਿਰਾਜਮਾਨ ਸਾਰੀ ਸੀਨੀਅਰ ਲੀਡਰਸ਼ਿਪ। ਮੈਂ ਸਿਰਫ ਟਾਈਮ ਨਹੀਂ ਲੈਣਾ ਕਿਉਂਕਿ ਬਹੁਤ ਦੂਰੋਂ ਦੂਰੋਂ ਰੈਲੀਆਂ ਕਰਕੇ ਸਾਡੇ ਤਾਂ ਪੰਜਾਬ ਦੇ ਵਿੱਚ ਸਾਨੂੰ ਜੇ ਅਸੀਂ ਅਮਨ ਸ਼ਾਂਤੀ ਚਾਹੁੰਦੇ ਆ, ਜੇ ਗੈਂਗਸਟਰਵਾਦ ਖਤਮ ਕਰਨਾ ਚਾਹੁੰਦੇ ਆ, ਜੇ ਅਸੀਂ ਪੰਜਾਬ 'ਚ ਨਸ਼ਾ ਖਤਮ ਕਰਨਾ ਚਾਹੁੰਦੇ ਆ, ਤਾਂ ਸਾਡੇ ਪੰਜਾਬ ਤੇ ਸਾਨੂੰ ਲੋੜ ਆ ਸਾਡੇ ਇਹੋ ਜਿਹੇ ਹੋਮ ਮਿਨਿਸਟਰ ਅਮਿਤ ਸ਼ਾਹ ਜੀ ਦੀ। ਜੇ ਸਾਰੀਆਂ ਗੱਲਾਂ ਪੰਜਾਬ ਦੇ ਵਿੱਚ ਠੀਕ ਕਰਨੀਆਂ ਨਹੀਂ, ਪੰਜਾਬ ਅੱਜ ਤਬਾਹ ਹੋ ਰਿਹਾ, ਪੰਜਾਬ ਅੱਜ ਕਰਜ਼ੇ 'ਚ ਡੁੱਬ ਗਿਆ। ਮੈਂ ਇਹਨਾਂ ਦੇ ਨਾਲ ਦਸ ਸਾਲ ਤੋਂ ਜਦੋਂ ਦੇ ਹੋਮ ਮਿਨਿਸਟਰ ਬਣੇ ਆ, ਮੇਰਾ ਗੱਲ ਹੁੰਦੀ ਆ, ਇੰਨਾ ਭਾਰੀ ਫਿਕਰ ਹਰ ਵੇਲੇ ਇਹਨਾਂ ਨੂੰ ਪੰਜਾਬ ਦਾ ਰਹਿੰਦਾ ਵੀ ਪੰਜਾਬ 'ਚ ਡਿਵੈਲਪਮੈਂਟ ਹੋਣੀ ਚਾਹੀਦੀ ਆ। ਪੰਜਾਬ ਇੱਕ ਐਸਾ ਸੂਬਾ ਏ ਜਿਹੜਾ ਦੇਸ਼ ਦਾ ਦਿਲ ਆ, ਦਿਲ। ਪਰ ਕਈ ਗੱਲਾਂ ਐਸੀਆਂ ਏ ਜਿਹਦੇ ਕਰਕੇ ਇਹ ਮੌਕਾ ਸਾਨੂੰ ਨਹੀਂ ਮਿਲਿਆ। ਪਰ ਮੈਂ ਅਮਿਤ ਸ਼ਾਹ ਜੀ ਦਾ, ਮੋਦੀ ਸਾਹਿਬ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦੀ ਹਾਂ ਵੀ ਇਸ ਵਾਰ ਇਹਨਾਂ ਨੇ ਫੈਸਲਾ ਲਿਆ, ਤੇਰਾਂ ਦੀਆਂ ਤੇਰਾਂ ਸੀਟਾਂ ਤੇ ਪਹਿਲੀ ਵਾਰ BJP ਭਾਰਤੀ ਜਨਤਾ ਪਾਰਟੀ ਲੜ ਰਹੀ ਆ, ਤੇ ਉਹ ਜੋਸ਼ ਤੁਹਾਡੇ ਵਿੱਚ ਨਜ਼ਰ ਆ ਰਿਹਾ। ਅਸੀਂ ਤਾਂ ਇਹ ਸੋਚਿਆ ਸੀ ਵੀ ਆ ਟੈਂਟ ਬੜਾ ਵੱਡਾ ਏ ਮੰਡੀ 'ਚ, ਪਰ ਅੱਜ ਮੈਂ ਇਸ ਗੱਲ ਦੀ ਮਾਫੀ ਮੰਗਣੀ ਚਾਹੁੰਦਾ ਬਈ ਸਾਨੂੰ ਐਦੋਂ ਵੀ ਜੇ ਦੁੱਗਣਾ ਤੰਬੂ ਲਾਉਂਦੇ, ਟੈਂਟ ਲਾਉਂਦੇ, ਉਹ ਵੀ ਥੋੜਾ ਰਹਿ ਜਾਣਾ ਸੀ, ਕਿਉਂਕਿ ਲੋਕ ਜਾਣਦੇ ਅਮਿਤ ਸ਼ਾਹ ਜੀ ਦਾ ਕਿਸ ਤਰੀਕੇ ਨਾਲ ਲੋਹਾ ਬਣਾਉਂਦੇ ਆ। ਤੇ ਜੇ ਸਾਡੇ ਇਹਨਾਂ ਦੇ ਅੱਜ ਧਰਤੀ ਤੇ ਅੱਜ ਇਹਨਾਂ ਦਾ ਚੱਕਰ ਲਿਆ, ਅੱਜ ਤੋਂ ਬਾਅਦ ਦੇਖਿਓ ਸਾਰਾ ਪੰਜਾਬ ਕਿਵੇਂ ਅੰਗੜਾਈ ਲੈਂਦਾ। ਅੱਜ ਪੰਜਾਬ ਇਸ ਤਰੀਕੇ ਨਾਲ ਬਦਲ ਜਾਏਗਾ ਬਈ ਉਹ ਤੁਸੀਂ ਅੰਦਾਜ਼ਾ ਨਹੀਂ ਲਾ ਸਕਦੇ। ਮੈਂ ਸਿਰਫ ਦੋ ਤਿੰਨ ਗੱਲਾਂ ਇਹਨਾਂ ਦੇ ਮੂਹਰੇ ਰੱਖਣੀਆਂ, ਕਿਉਂਕਿ ਪੰਜਾਬ ਸਾਡਾ ਇੱਕ ਮੈਂਚੈਸਟਰ ਲੁਧਿਆਣਾ ਸੀ ਉਹਦਾ। ਅੱਜ ਲੁਧਿਆਣਾ ਚਾਹੇ ਹੌਜ਼ਰੀ ਦੇ ਨਾਂ ਤੇ, ਚਾਹੇ ਡਾਈਂਗ ਦੇ ਨਾਂ ਤੇ, ਚਾਹੇ ਸਾਈਕਲ ਇੰਡਸਟਰੀ ਤੇ, ਹੈਂਡ ਟੂਲਸ, ਸਾਡੇ ਸਾਰਿਆਂ ਤੇ ਇਹ ਸਟੀਲ ਦੇ ਨਾਂ ਜਾਣਿਆ ਜਾਂਦਾ। ਇਹ ਬਾਬਾ ਵਿਸ਼ਵਕਰਮਾ ਜੀ ਦੀ ਧਰਤੀ, ਇਹ ਬਾਬਾ ਵਿਸ਼ਵਕਰਮਾ ਜੀ ਦਾ ਇੱਥੇ ਆਸ਼ੀਰਵਾਦ ਆ। ਪਰ ਸਾਡਾ ਇਸ ਵੇਲੇ ਇਸ ਤਰੀਕੇ ਨਾਲ ਬੁਰਾ ਹਾਲ ਆ। ਅੱਜ ਸਾਡੀ ਇੰਡਸਟਰੀ, ਸਾਡੇ ਧਰਨੇ ਅਲੱਗ-ਅਲੱਗ, ਸਾਡੇ ਬੁਰਾ ਹਾਲ ਹੋਇਆ ਪਿਆ, ਟਰੈਕ ਬੰਦ, ਰਾਸਤੇ ਬੰਦ, ਕੋਈ ਚੀਜ਼ ਵੀ ਅੱਜ ਸਾਡਾ ਜਿਹੜਾ ਬਿਜ਼ਨਸਮੈਨ ਆ ਉਹ ਤੰਗ ਹੋ ਰਿਹਾ। ਪਰ ਮੈਂ ਇਹ ਗੱਲ ਕਹਿਣਾ ਚਾਹੁੰਦਾ, ਸਾਡਾ ਐਵੇਂ ਨਹੀਂ ਡਬਲ ਇੰਜਨ ਦੀ ਸਰਕਾਰ ਕਹੀ ਜਾਂਦੀ। ਜਿੱਥੇ ਜਿੱਥੇ ਡਬਲ ਇੰਜਨ ਆ, ਅੱਜ ਯੂਪੀ ਦੇ ਲੋਕ ਦੱਸੋ ਖੜੇ ਕਿੰਨੇ ਯੂਪੀ ਦੇ ਲੋਕ ਇਸੇ ਤਦਾਦ 'ਚ ਨੇ? ਪਰ ਜੇ ਉਹਨਾਂ ਨੂੰ ਕਹੀਏ, ਉਹ ਕਹਿੰਦੇ ਅੱਜ ਯੂਪੀ ਸਾਡਾ ਅਸਮਾਨ ਤੇ ਪਹੁੰਚ ਗਿਆ, ਬਿਹਾਰ ਸਾਡਾ ਅਸਮਾਨ ਤੇ ਪਹੁੰਚ ਗਿਆ, ਤੇ ਸਾਡਾ ਗੁਰੂਆਂ ਦਾ ਪੰਜਾਬ, ਇਹ ਧਰਤੀ ਆ ਜਿਹੜੀ ਇਹ ਨਸ਼ੇ ਨਾਲ, ਕਰਜ਼ੇ ਨਾਲ ਡੁੱਬਦੀ ਜਾ ਰਹੀ ਆ। ਸਾਡੇ ਕਾਰੋਬਾਰ ਖਤਮ ਹੁੰਦੇ ਜਾ ਰਹੇ ਆ, ਸਾਡੇ ਇੰਡਸਟਰੀਜ਼ ਐਨਪੀਏ ਹੋ ਗਏ ਨੇ। ਤੇ ਅਮਿਤ ਸ਼ਾਹ ਜੀ, ਸਾਨੂੰ ਬਹੁਤ ਕੱਲੇ ਕੱਲੇ ਨੂੰ ਲੋੜ ਆ ਤੁਹਾਡੀ। ਇਹ ਤੁਸੀਂ ਫੈਸਲਾ ਕੀਤਾ, ਅੱਜ ਕੱਲੀ ਕੱਲੀ ਗੱਲ ਅਸੀਂ ਤੁਹਾਤੋਂ ਚਾਹੁੰਦੇ ਆ, ਸਾਨੂੰ ਵਿਸ਼ਵਾਸ ਦਿਵਾ ਕੇ ਜਾਓ, ਸਾਨੂੰ ਭਰੋਸਾ ਦਿਵਾ ਕੇ ਜਾਓ। ਇਹ ਤਾਂ ਫੈਸਲਾ ਗੁਜਰਾਤ, ਯੂਪੀ, ਮੱਧ ਪ੍ਰਦੇਸ਼, ਰਾਜਸਥਾਨ ਨੇ ਫੈਸਲਾ ਕਰ ਲਿਆ ਬਈ ਸਰਕਾਰ ਜਿਹੜੀ ਉਹ bjp ਦੀ ਬਣ ਰਹੀ ਆ। ਜਦੋਂ ਉੱਥੇ ਸਰਕਾਰ ਬਣ ਰਹੀ ਆ, ਇਹਦਾ ਮਤਲਬ ਆਉਣ ਵਾਲੇ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਬਣ ਰਹੇ ਆ, ਆਉਣ ਵਾਲੇ ਦੇਸ਼ ਦੇ ਹੋਮ ਮਿਨਿਸਟਰ ਅਮਿਤ ਸ਼ਾਹ ਜੀ ਬਣ ਰਹੇ ਆ। ਤੇ ਆਪਾਂ ਆਪਾਂ ਕਿਉਂ ਪਿੱਛੇ ਰਹਿਣਾ? ਆਪਾਂ ਵੀ ਇੱਕ ਤਰੀਕ ਨੂੰ ਉਸ ਚਾਰ ਸੌ ਦੀ ਮਾਲਾ 'ਚ ਸ਼ਾਮਲ ਹੋਈਏ, ਤੇ ਜਿਹਦੇ ਨਾਲ ਇਹ ਜਿਹੜਾ ਇੱਕ ਤੋਂ ਪੰਜਾਹ ਤੋਂ ਸੌ ਤੱਕ ਜਿਹੜਾ ਪਹੀਆ ਚੱਲ ਰਿਹਾ ਡਿਵੈਲਪਮੈਂਟ ਦਾ, ਤਰੱਕੀ ਦਾ, ਉਹਨੂੰ ਆਪਾਂ ਵੀ ਉਹ ਪਹੀਆ ਚਲਾ ਲਈਏ। ਮੇਰੀ ਹੱਥ ਜੋੜ ਕੇ ਬੇਨਤੀ ਆ। ਅੱਜ ਸਾਡੇ ਮਜ਼ਦੂਰ ਫੈਕਟਰੀ ਤੋਂ ਬਾਹਰ ਜਾਂਦੇ ਆ, ਉਹਨਾਂ ਨੂੰ ਲੁੱਟ ਲੈਂਦੇ ਆ, ਉਹਨਾਂ ਦੇ ਟੈਲੀਫੋਨ ਖੋਹ ਲੈਂਦੇ ਆ। ਗੈਂਗਸਟਰਾਂ ਦੇ ਸਾਡੇ ਇੰਡਸਟਰੀਆਂ ਨੂੰ ਟੈਲੀਫੋਨ ਆਉਂਦੇ ਆ ਤੇ ਇੰਡਸਟਰੀ ਵਾਲੇ ਕਰੋੜਾਂ ਰੁਪਈਆ ਉਹਨਾਂ ਨੂੰ ਆਪਣੀ ਜਾਨ ਬਚਾਉਣ ਲਈ ਦਿੰਦੇ ਆ। ਅਮਿਤ ਸ਼ਾਹ ਜੀ, ਜਦੋਂ ਤੁਸੀਂ ਸਾਰੇ ਦੇਸ਼ ਦੇ ਵਿੱਚ ਕੱਲੇ ਕੱਲੇ ਨੂੰ ਪਾਕਿਸਤਾਨ ਨੂੰ ਵਿੱਚ ਜਾ ਕੇ ਠੋਕ ਸਕਦੇ ਹੋ, ਯੂਪੀ ਵਰਗੇ ਚ ਗੈਂਗਸਟਰ ਖਤਮ ਕਰ ਸਕਦੇ ਹੋ, ਸਾਡੇ ਮੇਰੇ ਤੁਹਾਡੇ ਮੂਹਰੇ ਹੱਥ ਜੋੜ ਕੇ ਬੇਨਤੀ ਆ, ਸਾਡੇ ਵੱਲ ਧਿਆਨ ਕਰੋ। ਸਾਡਾ ਬਾਰਡਰ ਸਟੇਟ ਆ, ਪਹਿਲਾਂ ਹੀ ਆ ਬਾਰਡਰ ਕਰਕੇ ਨਸ਼ਾ ਬੜਾ ਆਉਂਦਾ, ਬੜਾ ਅਸੀਂ ਨੁਕਸਾਨ ਝੱਲਿਆ ਏ। ਸੰਤਾਲੀ ਤੋਂ ਲੈ ਕੇ ਹੁਣ ਤੱਕ ਅਸੀਂ ਨੁਕਸਾਨ ਝੱਲੀ ਜਾ ਰਹੇ ਹਾਂ। ਇਸੇ ਤਰੀਕੇ ਨਾਲ ਸਰਦਾਰ ਬੇਅੰਤ ਸਿੰਘ ਜੀ ਨੇ ਆਪਣੀ ਕੁਰਬਾਨੀ ਦਿੱਤੀ, ਆਪਣੀ ਸ਼ਹਾਦਤ ਦਿੱਤੀ। ਅੱਜ ਅਮਿਤ ਸ਼ਾਹ ਜੀ ਫੇਰ ਉਹ ਤਾਕਤਾਂ ਜਿਹੜੀਆਂ ਸਿਰ ਚੱਕ ਰਹੀਆਂ, ਅੱਜ ਸਾਨੂੰ ਫੇਰ ਪੰਜਾਬ ਚੋਂ ਡਰ ਲੱਗਦਾ ਬਈ ਕਿਤੇ ਉਹ ਸਿਰ ਨਾ ਚੱਕ ਲੈਣ। ਅੱਜ ਇਹ ਵਿਸ਼ਵਾਸ ਦਿਵਾ ਕੇ ਜਾਓ ਵੀ ਮੈਂ ਪੰਜਾਬ 'ਚ ਕਿਸੇ ਕੀਮਤ ਤੇ ਅਮਨ ਸ਼ਾਂਤੀ ਭੰਗ ਨਹੀਂ ਹੋਣ ਦਊਂਗਾ। ਮੈਂ ਪੰਜਾਬ, ਹਰ ਜਿਹੜਾ ਬੱਚਾ ਜੰਮਦਾ ਉਹ ਪੈਦਾ ਹੁੰਦਾ ਪੋਲਿਊਸ਼ਨ 'ਚ ਪੈਦਾ ਹੁੰਦਾ, ਲੁਧਿਆਣੇ 'ਚ ਟ੍ਰੈਫਿਕ 'ਚ ਉਹ ਪੈਦਾ ਹੁੰਦਾ। ਸਾਡੇ ਕੋਲ ਸਾਹ ਲੈਣ ਨੂੰ ਹਵਾ ਨਹੀਂ, ਸਾਡੇ ਕੋਲ ਚੱਲਣ ਨੂੰ ਟ੍ਰੈਫਿਕ ਦਾ ਇੰਨਾ ਬੁਰਾ ਹਾਲ ਆ। ਅਮਿਤ ਸ਼ਾਹ ਜੀ, ਅਸੀਂ ਵੀ ਉਰੇ ਚਾਹੁੰਦੇ ਆ ਇੰਟਰਨੈਸ਼ਨਲ ਏਅਰਪੋਰਟ ਹੋਵੇ ਜਿੱਥੇ ਤੁਸੀਂ ਹਲਵਾਰੇ ਉਤਰੇ ਹੋ। ਅਸੀਂ ਵੀ ਚਾਹੁੰਦੇ ਹਾਂ ਸਾਡੇ ਮੈਟਰੋ ਚੱਲੇ, ਅਸੀਂ ਵੀ ਚਾਹੁੰਦੇ ਹਾਂ ਸਾਡੇ ਪੀਜੀਆਈ ਏਮਸ ਆਵੇ, ਅਸੀਂ ਵੀ ਚਾਹੁੰਦੇ ਹਾਂ ਸਾਡੇ ਇੰਡਸਟਰੀ ਦਾ ਕਲਸਟਰ ਆਵੇ, ਅਸੀਂ ਵੀ ਚਾਹੁੰਦੇ ਹਾਂ ਕਨਵੈਨਸ਼ਨ ਸੈਂਟਰ ਬਣਨ, ਐਗਜ਼ੀਬਿਸ਼ਨ ਸੈਂਟਰ ਬਣਨ। ਤੇ ਸਾਡੇ ਤੇ ਇਹ ਸਾਰੀਆਂ ਚੀਜ਼ਾਂ, ਲੁਧਿਆਣਾ ਸੱਠ ਪਰਸੈਂਟ ਪੈਸਾ ਜਿਹੜਾ ਪੰਜਾਬ ਚੱਲਦਾ ਏ, ਉਹ ਸੱਠ ਪਰਸੈਂਟ ਲੁਧਿਆਣੇ ਤੋਂ ਚੱਲਦਾ। ਤੇ ਲੁਧਿਆਣੇ ਨੂੰ ਪਿਛਲੇ ਦਸ ਸਾਲ, ਵੀਹ ਸਾਲ ਤੋਂ ਬਿਲਕੁਲ ਉਰਿਓਂ ਪੈਸੇ ਲੁੱਟ ਕੇ ਲੈ ਜਾਂਦੇ ਆ, ਚਾਹੇ ਉਹ congress ਪਾਰਟੀ ਆ, ਚਾਹੇ ਆਮ ਆਦਮੀ ਆ, ਉਰੇ ਇੰਡਸਟਰੀਲਿਸਟਾਂ ਤੋਂ ਜੇਬਾਂ ਚੋਂ ਪੈਸੇ ਲੁੱਟ ਕੇ ਲੈ ਜਾਂਦੇ ਆ। ਪਰ ਜਦੋਂ ਸਰਕਾਰਾਂ ਆ ਜਾਂਦੀਆਂ, ਜਦੋਂ ਇਹ ਕੋਈ ਬਿਜਲੀ ਤੇ ਕਪਾਇਤ ਮੰਗਦੇ ਆ, ਜਦੋਂ ਇਹ ਕੋਈ ਲੋਨ ਤੇ ਟੈਕਸ ਤੇ ਉਹਨਾਂ ਤੇ ਕੋਈ ਗੱਲ ਕਰਦੇ ਆ, ਤਾਂ ਉਸ ਵਾਰ ਸੀਐਮ ਆ ਜਿਹੜਾ ਉਹ ਸਾਡਾ ਮੂੰਹ ਫੇਰ ਲੈਂਦਾ। ਸਾਨੂੰ ਆਸ ਕੇਂਦਰ ਤੇ ਆ, ਸਾਨੂੰ ਆਸ ਤੁਹਾਡੇ ਤੇ ਆ। ਇਸੇ ਕਰਕੇ ਮੇਰੇ ਵਰਗਾ ਅੱਜ ਤੁਹਾਡੇ ਨਾਲ congress ਪਾਰਟੀ ਨੂੰ ਛੱਡ ਕੇ, ਕਿਉਂਕਿ ਉਹਨਾਂ ਦਾ ਕੋਈ ਕੰਮ ਨਹੀਂ, ਉਹ ਸਿਰਫ ਤੇ ਸਿਰਫ ਤੁਸ਼ਟੀਕਰਨ ਦੀ ਰਾਜਨੀਤੀ, ਵੰਡਣ ਦੀ ਰਾਜਨੀਤੀ ਕਰਦੇ ਆ। ਇੱਕ ਪਾਸੇ ਇਹ ਬੈਠਿਆ ਜੋੜਨ ਦੀ ਰਾਜਨੀਤੀ ਕੀਤੀ ਆ। ਜੰਮੂ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਅੱਜ ਦੇਸ਼ ਇੱਕ ਆ, ਅੱਜ ਦੇਸ਼ ਮੋਦੀ ਜੀ ਦੇ ਨਾਲ ਆ। ਤੇ ਤੁਸੀਂ ਲੁਧਿਆਣੇ ਵਾਲਿਓ ਪਿੱਛੇ ਨਾ ਰਹਿ ਜਿਓ। ਮੈਂ ਤੁਹਾਨੂੰ ਅਖੀਰ 'ਚ ਇਹੀ ਬੇਨਤੀ ਕਰਦਾ, ਮੇਰਾ ਜ਼ੋਰ ਇਸੇ ਤੇ ਆ, ਤੁਹਾਡੇ ਤੇ ਜ਼ੋਰ ਆ। ਜੇ ਆਪਾਂ ਮੋਦੀ ਜੀ ਨੂੰ ਕਮਲ ਦੇ ਫੁੱਲ ਨੂੰ ਉਰੇ ਖੜਾ ਲਿਆ ਤਾਂ ਤੁਸੀਂ ਦੇਖਿਓ ਇੱਕ ਸਾਲ ਦੇ ਅੰਦਰ ਸਾਡਾ ਵੀ ਨੋਇਡਾ, ਸਾਡਾ ਵੀ ਗੁੜਗਾਉਂ, ਸਾਡਾ ਵੀ ਫਰੀਦਾਬਾਦ ਬਣਿਆ ਜਾਊ। ਜੇ ਕਿਤੇ ਆਪਾਂ ਕਮੀ ਛੱਡ ਗਏ, ਪੰਜ ਸਾਲ ਚ ਲੁਧਿਆਣਾ ਮੈਂਚੈਸਟਰ ਤਾਂ ਕੀ, ਇਹ ਲੁਧਿਆਣਾ ਲੁਧਿਆਣਾ ਨਹੀਂ ਰਹਿਣਾ। ਇਹ ਹੁਣ ਤੁਹਾਡੇ ਗੇਮ ਪਾਲੇ ਚ ਆ, ਤੁਹਾਡੇ ਕੋਲ ਆ, ਤੁਸੀਂ ਫੈਸਲਾ ਕੀ ਲੈਣਾ। ਇੰਨੇ ਸ਼ਬਦਾਂ ਨਾਲ ਫੇਰ ਮੈਂ ਸਾਡੇ ਗ੍ਰਹਿ ਮੰਤਰੀ ਜੀ, ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ, ਜਿਹੜਾ ਕਿ ਮੈਨੂੰ ਆਪਣਾ ਇੱਕ ਛੋਟਾ ਭਰਾ ਆਪਣਾ ਸਮਝਦੇ ਆ, ਮੇਰੇ ਤੇ ਹਮੇਸ਼ਾ ਇਹਨਾਂ ਨੇ ਹੱਥ ਰੱਖਿਆ, ਤੇ ਮੈਂ ਆਸ ਕਰਦਾ ਅੱਗੇ ਵੀ ਇਸੇ ਤਰੀਕੇ ਨਾਲ ਸਾਡੇ ਲੁਧਿਆਣੇ ਤੇ ਮੇਰੇ ਤੇ ਹੱਥ ਰੱਖਣਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਹਿੰਦ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।